ਭਾਜੀ ਪ੍ਰਦੀਪ ਭਾਜੀ
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਨਮਸਕਾਰ ਜੀ
ਗੋਰੀ ਭਾਜੀ ਭੈਣਾਂ ਦੇ ਬੜੇ ਕਮੈਂਟ ਆ ਰਹੇ ਸੀਗੇ ਉਹ ਕਹਿ ਰਹੇ ਸੀਗੇ ਕਿ ਰਾਮਟੈਕਸ ਦਾ ਸਪੈਸ਼ਲ ਕੋਈ ਬਲੌਗ ਬਣਾਓ ਸੂਟਾਂ ਦਾ ਜਿਹਦੇ 'ਚ ਰਾਮਟੈਕਸ ਦੇ ਸੂਟ ਹੀ ਹੋਣ ਠੀਕ ਹੈ ਜੀ ਇਹਦੇ ਸੂਟ ਹੋਣ ਭਾਜੀ ਠੀਕ ਹੈ ਤੇ ਜਿਹਦੇ ਥੱਲੇ ਲਾਈਨਿੰਗ ਵੀ ਨਾ ਲੱਗਦੀ ਹੋਵੇ ਤੇ ਫੈਂਸੀ ਵੀ ਹੋਣ ਉਹ ਕਿਹੜੀਆਂ ਚੀਜ਼ਾਂ ਹੁਣ ਤੁਸੀਂ ਦਿਖਾਓਗੇ ਅੱਜ?
ਹਾਂਜੀ
ਉਹ ਵੀਰ ਜੀ ਦਿਖਾਵਾਂਗੇ ਆਹ ਦੇਖੋ ਜਮਾ ਨਵੀਆਂ ਓਪਨ ਕੀਤੀਆਂ ਫਰੈਸ਼ ਜਿਹੜੀ ਅੱਜ ਦੀ ਅਪਡੇਟ ਹੈ ਨਾ ਵੀਰ ਜੀ ਉਹ ਕੀਤੀ ਹੈ ਆਹ ਦੇਖੋ ਆਹ ਦੁਪੱਟਾ ਹੈ ਭਾਜੀ ਦੁਪੱਟੇ ਤੇ ਵੀ ਬਕਾਇਦਾ ਲੋਗੋ ਲੱਗ ਕੇ ਆਂਦਾ ਰਾਮਟੈਕਸ ਦਾ
ਹਾਂਜੀ। ਠੀਕ ਹੈ। ਠੀਕ ਹੈ।
ਸਹੀ ਸਹੀ ਸਹੀ
ਕੱਲੇ ਸੂਟ ਤੇ ਨਹੀਂ ਦੁਪੱਟੇ ਤੇ ਵੀ ਆਹ ਸੂਟ ਦੇ ਜੇ ਤੁਸੀਂ ਲੋਗੋ ਚੈੱਕ ਕਰੋਗੇ ਤਾਂ ਗੱਜ ਗੱਜ ਤੇ ਤੁਹਾਨੂੰ ਮੋਹਰ ਮਿਲੇਗੀ ਵੀਰੇ ਗੱਜ ਗੱਜ ਤੇ ਮੋਹਰ ਮਿਲੇਗੀ ਰਾਮਟੈਕਸ ਦੀ ਇਹ ਪਹਿਚਾਨ ਹੈ ਔਰ ਕੱਪੜਾ 6 ਮੀਟਰ ਦੇ ਨੇੜੇ।
ਯਾਨੀ ਕਹਿਣ ਦਾ ਮਤਲਬ ਇਹ ਹੈ ਇਹ ਉਹ ਕੱਪੜਾ ਹੈ ਵੀ ਕਸਟਮਰ ਨੂੰ ਦੇਖਣ ਦੀ ਲੋੜ ਨਹੀਂ ਅੱਖਾਂ ਮੀਚ ਕੇ ਲੈ ਰਾਮਟੈਕਸ ਬ੍ਰਾਂਡਡ ਕੁਆਲਿਟੀ ਖਾ ਰਹੇ ਆਪਾਂ।
ਬਿਲਕੁਲ। ਬ੍ਰਾਂਡਡ ਹੰਡਾਊ
ਹੰਡਾਊ ਚੀਜ਼ ਹੈ ਬਗੈਰ ਲੋਨ ਤੋਂ ਹੈ ਦੁਪੱਟਾ ਖੁੱਲਾ ਡੁੱਲਾ ਹੈ ਲੰਬਾਈ ਦੀ ਪ੍ਰੋਬਲਮ ਨਹੀਂ ਕੋਈ।
ਜਮਾ ਨਹੀਂ।
ਲੰਬਾਈ ਦੀ ਕੋਈ ਪ੍ਰੋਬਲਮ ਭਾਜੀ ਇਹ ਗੱਲ ਕਹਿ ਰਹੇ ਹੋ ਜੀ।
ਬਿਲਕੁਲ ਜੀ ਬਿਲਕੁਲ। ਤੇ ਭਾਜੀ ਕਲਰ ਡਿਜ਼ਾਈਨ ਬਹੁਤ ਹੈਗੇ ਆ।
ਬਹੁਤ ਸੋਹਣੇ ਕਲਰ ਚਾਰਟ ਆਏ ਆ ਡਿਜ਼ਾਈਨ ਬਹੁਤ ਸੋਹਣੇ ਆਏ ਆ। ਆਈਸਕ੍ਰੀਮ ਚਾਰਟ ਵੀ ਆਇਆ ਆ ਦੇਖੋ ਨਵਾਂ ਕਲਰ ਚਾਰਟ ਆਇਆ। ਇਹ ਆਇਆ light colour chart ice cream chart bright chart ਵੀ ਆਇਆ। ਇਹ ਉਹ ਕਪੜਾ ਹੈ ਜੀ ਦੇਖੋ ਇਹਦਾ ਨਾਮ ਕਿੱਡਾ ਵੱਡਾ ਦੇਖੋ ਰਾਮ ਟੈਕਸ ਜਿਹਨੇ ਨਾਮ ਤੇ ਆਇਆ ਗਏ ਮੁਸੱਕਤ ਪਰ ਜਿਹਦੇ ਨਾਲ ਰਾਮ ਦਾ ਨਾਮ ਜੁੜ ਗਿਆ।
ਜਮਾ ਹੀ ਸਮਾਂ ਆ ਤੁਸੀਂ ਲੱਖ ਰੁਪਏ ਦੀ ਗੱਲ ਕਰਤੀ ਤੁਸੀਂ
ਪਾਰ ਜੀ ਪਾਰ
ਪ੍ਰਦੀਪ ਜੀ
ਜੀ ਸਹੀ ਹੈ
ਸਹੀ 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 ਸਹੀ
ਜਿਹਦੇ ਨਾਲ ਰਾਮ ਦਾ ਨਾਮ ਜੁੜ
ਜੀ।
ਦੇਖੋ ਬਿਲਕੁਲ ਬਿਲਕੁਲ ਉਹਦਾ ਬੇੜਾ ਪਾਰ ਹੋ ਗਿਆ ਹੁਣ ਜਿਵੇਂ ਰਾਮ ਦਾ ਆਪਾਂ ਵੈਸੇ ਹੀ ਕਹਿੰਦੇ ਹਾਂ ਰਾਮ ਟੈਕਸ ਦਾ ਕੱਪੜਾ ਹੈ ਪਰਮਾਤਮਾ ਦਾ ਨਾਮ ਲਿਖਿਆ ਰਾਮ।
ਗਿਆ ਉਹ ਤਾਂ ਪਾਰ ਗਿਆ।
ਦੇਖੋ ਜਿਹਦੇ ਨਾਲ ਨਾ- ਰਾਮ ਜੁੜ ਗਿਆ ਉਹਦਾ ਬੇੜਾ ਪਾਰ ਹੀ ਪਾਰ ਹੈ। ਇਹ ਕੱਪੜਾ ਸਾਨਾ ਵੱਡੀ ਗੱਲ ਹੈ ਕੱਪੜਾ ਬਹੁਤ ਵਧੀਆ ਹੈ। ਬ੍ਰਾਂਡ ਦਾ ਨਾਮ ਕਰ ਰਿਹਾ ਆਪਾਂ ਬ੍ਰਾਂਡ ਦਾ ਨਾਮ ਹੈ ਰਾਮ ਟੈਕਸ। ਆਪਾਂ ਕੋਈ ਵਿੱਚ ਉਹ ਰੋਲਾ ਪੱਪਾ ਵਾਲੀ ਗੱਲ ਨਹੀਂ ਕਰਦੇ ਰਾਮ ਟੈਕਸ ਦਾ ਕੰਪਨੀ ਦਾ ਨਾਮ ਹੈ ਵੀਰੇ ਤੇ ਬੋਟਮ ਤੇ ਹੈ ਵਰਕ। ਬੋਟਮ ਤੇ ਵਰਕ ਬਹੁਤ ਹੀ ਸੋਹਣਾ ਵਰਕ ਹੈ ਬਹੁਤ ਹੀ ਪਿਆਰਾ ਵਰਕ ਹੈ। ਇਹ ਉਹ ਬ੍ਰਾਂਡ ਹੈ ਜਿਹਦਾ ਜਨਮ ਪੰਜਾਬ 'ਚ ਹੋਇਆ ਹੈ। ਇਹ ਉਹ ਬ੍ਰਾਂਡ ਹੈ ਜਿਹਦਾ ਜਨਮ ਪੰਜਾਬ 'ਚ ਹੋਇਆ 7-8 ਸਟੇਟਾਂ 'ਚ ਸਪਾਈ ਹੁੰਦਾ ਹੈ। ਪੰਜਾਬ 'ਚ ਬਣਦਾ 7-8 ਸਟੇਟਾਂ 'ਚ ਸਪਾਈ ਹੁੰਦਾ ਹੈ। ਇਹ ਫੁੱਲ ਲੌਂਗ ਲੰਬਾਈ ਨਾਲ ਸਾਹਿਲ ਭਾਜੀ ਆਹ ਲੰਬਾਈ ਚੈੱਕ ਕਰਾ ਦਿਓ ਭਾਜੀ ਫੁੱਲ ਲੌਂਗ ਲੰਬਾਈ ਨਾਲ ਇਹ
ਮੈਂ ਕਿਹਾ ਲੰਬਾਈ ਫੁੱਲ ਹੈ ਜੀ ਫੁੱਲ ਜਿੰਨੀ ਤੁਸੀਂ ਰੱਖਣੀ ਹੈ 48 50 ਦੁਪੱਟੇ ਭਾਜੀ ਪਿਓਰ ਚਿਨੌਨ ਦੇ ਡਿਜੀਟਲ ਪ੍ਰਿੰਟ ਪੈਚ ਵਾਲੇ ਹਰ ਤਰ੍ਹਾਂ ਦੇ ਦੁਪੱਟੇ ਮਿਲਣਗੇ ਭਾਜੀ ਇਹਦੇ ਨਾਲ।
ਤੇ ਭਾਜੀ ਇਹਨਾਂ ਨਾਲ ਦੁਪੱਟੇ ਕਿਹੜੇ ਆਏ ਆ?
ਔਰ ਇਹਦੇ ਵਿੱਚ ਡਿਜ਼ਾਈਨ ਜਿਹੜੇ ਆ ਨਾ ਭਾਜੀ ਬੜੇ ਹੀ ਸੋਹਣੇ ਡਿਜ਼ਾਈਨ ਬਣਦੇ ਆ ਆਹ ਦੇਖੋ।
ਕਲਰ ਹੀ ਬੜੇ ਸੋਹਣੇ ਆਏ ਐ
ਆਹ ਦੇਖੋ ਭਾਜੀ ਮੀਡੀਅਮ ਏਜ ਤੋਂ ਲੈ ਕੇ ਓਲਡ ਏਜ ਤੱਕ ਗਰਲਿਸ਼ ਲੁੱਕ ਹਰ ਤਰ੍ਹਾਂ ਦੀ ਇਹਦੇ ਵਿੱਚ ਵੈਰਾਈਟੀ ਜਿਹੜੀ ਹੈ ਉਹ ਬਣਦੀ ਹੈ। ਔਰ ਇਹ ਨਹੀਂ ਕਿ ਤੁਹਾਨੂੰ ਇੱਕ ਸੂਟ ਹੀ ਦਿਖਾਇਆ ਹੈ, ਉਹਦੇ ਤੇ ਹੀ ਮੋਰ ਮਿਲੇਗੀ।
ਹਾਂਜੀ
ਆਹ ਚੈੱਕ ਕਰੋ ਵੀਰੇ ਜਿਹੜਾ ਮਰਜ਼ੀ ਸੂਟ ਤੁਸੀਂ ਓਪਨ ਕਰ ਲਓ ਗੱਜ ਗੱਜ ਤੇ ਮੋਰ ਮਿਲੇਗੀ। ਬਕਾਇਦਾ ਲੋਗੋ ਲੱਗਿਆ ਹੋਏਗਾ। ਕਲਰ ਡਿਜ਼ਾਈਨ
ਯਾਨੀ ਕਿ ਕੱਲੇ ਕੱਲੇ
ਸਾਰੇ ਹੀ ਡਿਜ਼ਾਈਨ ਨਵੇਂ ਆ। ਆਪਣੇ ਕੋਲ ਬ੍ਰਾਂਡਡ ਮਾਲ ਦਾ ਬਲੋਕ ਬਣ ਰਿਹਾ ਹੈ, ਸਿਰਫ ਰਾਮ ਟੈਕਸ ਦਾ ਜੀ। ਰਾਮ ਟੈਕਸ ਦੀ ਤੁਹਾਨੂੰ ਕੁਆਲਿਟੀ ਦਿਖਾ ਰਿਹਾ ਖੁੱਲੇ ਡੁੱਲੇ ਦੁਪੱਟੇ ਹੈ ਜੀ ਬਹੁਤ ਹੀ ਸੋਹਣਾ ਕੱਪੜਾ ਹੈ। ਕੱਪੜੇ ਦੀ ਗੱਲ ਕਰ ਰਹੀ ਹੈ ਆਪਾਂ ਕੋਟਨ ਬੇਸ ਦੇ ਕੱਪੜਾ ਹੈ। ਕੱਪੜਾ ਕਿਆ ਬਾਤ ਹੈ ਜੀ ਕੱਪੜਾ ਕਿਆ ਬਾਤ ਹੈ ਜੀ ਬ੍ਰਾਂਡਡ ਕੁਆਲਿਟੀ ਦੀ ਗੱਲ ਕਰ ਰਹੇ ਆਪਾਂ।
ਬਾਕੀ ਬਹੁਤ
ਆ ਭਾਜੀ ਨੇ ਹੁਣ ਸੂਟ ਖੋਲਿਆ ਜਿਵੇਂ ਰਾਮ ਟੈਕਸ ਦਾ।
ਲਓ ਜੀ ਰਾਮ ਟੈਕਸ ਬਹੁਤ ਸੋਹਣਾ
ਸਾਰਾ ਧਾਗੇ ਦਾ ਕੰਮ ਹੈ ਜੀ ਕੋਟਨ ਦਾ ਸੂਟ ਹੈ। ਮੋਰ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਤੇ ਆਹ ਦੇਖੋ ਜੀ ਦੁਪੱਟਾ ਕਿਹੜਾ ਭਾਜੀ ਇਹਦਾ?
ਦੁਪੱਟਾ ਚਨੌਨ ਦਾ ਜੀ।
ਫੁੱਲ ਪਿਓਰ ਚਨੂਨ ਭਾਜੀ।
ਫੁੱਲ ਪਿਓਰ ਚਿਨੋਨ
ਚਨੌਨ ਦਾ ਦੁਪੱਟਾ ਚਾਰ ਚਾਰ ਕਲਰ ਮਿਲਣਗੇ ਉਹ ਕਲਰ ਐਸੇ ਮੈਂ ਕਹਿੰਦਾ ਕਿਆ ਬਾਤਾਂ ਹੀ ਹੈ ਭਾਜੀ।
ਕਲਰ ਬਹੁਤ ਸੋਹਣੇ ਆ ਭਾਜੀ ਤੇ ਮੈਂ ਤੁਹਾਨੂੰ ਪੁੱਛ ਰਿਹਾ ਸੀ ਗੋਰੀ ਭਾਜੀ ਜਿਵੇਂ ਸਾਹਿਲ ਭਾਜੀ ਤੇ ਪ੍ਰਦੀਪ ਭਾਜੀ ਇਹ ਤਾਂ ਕੋਟਨ ਦੀ ਵੈਰਾਈਟੀ ਹੈ ਤੁਹਾਡੇ ਹੱਥ 'ਚ ਵੀ ਕੋਟਨ ਦਾ ਹੈ।
ਹਾਂਜੀ ਹਾਂਜੀ
ਤੇ ਇਸ ਤੋਂ ਇਲਾਵਾ ਰਾਮਟੈਕਸ ਦਾ ਫੈਂਸੀ ਕੱਪੜਾ ਕੋਈ ਆਂਦਾ
ਰਾਮ ਟੈਕਸ ਹਰੇਕ ਚੀਜ਼ ਬਣਾਉਂਦੇ ਆ ਜੀ ਜੋ ਟ੍ਰੈਂਡਿੰਗ ਚੱਲ ਰਹੀ ਹੈ ਇਹ ਕੋਟਨ ਦੀ ਆਈਟਮ ਦਿਖਾਈ ਹੈ ਤੁਹਾਨੂੰ ਹੁਣ ਦਿਖਾ ਰਿਹਾ ਤੁਹਾਨੂੰ ਮੈਂ ਆਰਗੈਨਿਕ ਇੱਕ ਤਾਂ ਔਰਗੰਜਾ ਹੁੰਦੀ ਹੈ ਇੱਕ ਹੁੰਦੀ ਹੈ ਆਰਗੈਨਿਕ ਉਹ ਵੀ ਰਾਮ ਟੈਕਸ ਦਾ ਹੀ ਬ੍ਰਾਂਡ ਹੈ ਸਿੱਕੇ ਵਨ ਚੀਜ਼ ਹੈ ਬਹੁਤ ਹੀ ਸੋਹਣਾ ਆਰਟੀਕਲ ਆਪਣੇ ਕੋਲ ਆ ਚੁੱਕੇ ਨੇ
ਪਾਰਟੀ ਵੇਅਰ। ਹਾਂਜੀ।
ਆ ਲਓ।
ਜਿਵੇਂ ਕਿ ਤੁਹਾਨੂੰ ਸਟਾਈਲ ਭਾਜੀ ਦਿਖਾ ਰਿਹਾ ਹੈ।
ਸਾਡੇ ਸਾਹਮਣੇ ਹੀ ਓਪਨ ਕੀਤਾ ਵੀਰੇ ਅੱਗੇ ਹੁੰਦਾ ਸੀ ਰਾਮਟੈਕ ਦੇ ਕੱਲੇ ਕਾਟਨ ਦੇ ਹੀ ਆਉਂਦੇ ਸੀ ਹੁਣ ਤੁਹਾਨੂੰ ਜਾਰਜਟ ਆਰਗੈਨਿਕ ਹਾਂਜੀ ਭਾਜੀ ਜਾਰਜਟ ਹੈ ਕਰੇਬ ਦੀ ਡੁਪੀਅਨ ਸਿਲਕ ਦੀ ਬਾਟਮ ਲੱਗੀ ਹੁੰਦੀ ਹੈ ਨਾਲ ਰਾਮਟੈਕਸ ਦਾ ਲੋਗੋ ਹੁੰਦਾ ਆ ਜਿਵੇਂ ਕਿ ਪਹਿਲਾਂ ਮੈਂ ਕਿਹਾ ਵੀ ਦੁਪੱਟੇ ਤੇ ਵੀ ਲੋਗੋ ਲੱਗਿਆ ਮਿਲੇਗਾ ਸੂਟ ਤੇ ਵੀ ਲੋਗੋ ਲੱਗਿਆ ਮਿਲੇਗਾ ਇਹ ਆ ਜਾਂਦੇ ਆ ਜਿਹੜੀਆਂ ਮੇਰੀਆਂ ਭੈਣਾਂ ਟੀਚਰ ਹੈ ਜਾਂ ਜੌਬ ਕਰਦੀਆਂ ਜਾਂ ਜਿਹੜੀਆਂ ਮੇਰੀਆਂ ਭੈਣਾਂ ਜ਼ਿਆਦਾ ਹੈਵੀ ਕਢਾਈ ਨਹੀਂ ਪਸੰਦ ਕਰਦੀਆਂ ਸੋਬਰ ਸੂਟ ਰੂਟੀਨ ਵੇਅਰ ਵੀ ਪੈ ਜੇ।
ਇੱਕ ਡਿਜ਼ਾਈਨ ਆ ਗਿਆ ਜੀ। ਆ ਜੋਰਜੱਟ ਦਾ ਸੂਟ ਹੈ। ਠੀਕ ਹੈ।
ਆਹ ਦੇਖੋ ਆਹ ਇਹਦੇ ਚ ਤੁਹਾਨੂੰ ਕਲਰ ਡਿਜ਼ਾਈਨ ਬੜੇ ਸੋਹਣੇ ਸੋਹਣੇ ਮਿਲਦੇ ਆ। ਆਹ ਸਾਰੇ ਕਲਰ ਡਿਜ਼ਾਈਨ ਜਿਹੜੇ ਆ ਆ ਇਹਦੇ ਵਿੱਚ ਅਵੇਲੇਬਲ ਹੈ ਅਗਲਾ ਡਿਜ਼ਾਈਨ ਦਿਖਾ ਦਿਓ ਪ੍ਰਦੀਪ ਭਾਜੀ।
ਜਿਵੇਂ ਇਹਨਾਂ ਨੇ ਗੱਲ ਭਾਜੀ ਨੇ ਸਮਝਾਇਆ ਤੁਹਾਨੂੰ ਰਾਮ ਟੈਕਸ ਇੱਕ ਉਹ ਚੀਜ਼ ਹੈ ਵੀਰੇ ਜੋ ਉਹਦੀ ਕੁਆਲਿਟੀ ਬਹੁਤ ਸੋਹਣੀ ਹੁੰਦੀ ਹੈ ਕੱਪੜਾ ਬਹੁਤ ਸੋਹਣਾ ਹੈ ਸਾਨਾ ਵੱਡੀ ਗੱਲ ਬ੍ਰਾਂਡ ਹੁੰਦਾ ਹੈ।
ਇੱਕ ਮਿੰਟ
ਇੱਕ ਡਿਜ਼ਾਈਨ ਅਸੀਂ ਆਪਾਂ ਲੈ ਕੇ ਆਏ ਔਰਗੰਜਾ ਦੇ ਉੱਪਰ ਇਹ ਵੀ ਰਾਮ ਟੈਕਸ ਦਾ ਭਾਜੀ
ਹਾਂਜੀ। ਹਾਂਜੀ
ਖੋਲੋ ਜੀ।
ਜਿਹੜਾ ਡਿਜ਼ਾਈਨ ਦਿਖਾਣਾ ਆਪਾਂ ਭੈਣ ਨੂੰ ਆਪਾਂ ਚੈੱਕ ਕਰੋ
ਖੋਲੋ ਭਾਜੀ ਤੁਸੀਂ ਵੀ ਖੋਲੋ ਡਿਜ਼ਾਈਨ।
ਇਹ ਲਓ ਭਾਜੀ ਲਓ ਚੈੱਕ ਕਰੋ।
ਬਹੁਤ ਸੋਹਣਾ ਡਿਜ਼ਾਈਨ ਆਇਆ ਭਾਜੀ ਇਹ ਤਾਂ।
ਇਹ ਰਾਮ ਟੈਕਸ ਦਾ ਸਿੱਕੇ ਵਨ ਚੀਜ਼ ਹੈ ਸਿੱਕੇ ਵਨ ਇਹ ਕਹਿੰਦੇ ਆਪਾਂ ਪੈਸੇ ਲਾ ਕੇ ਪੈਸੇ ਲੱਗਿਆ ਦੁੱਖ ਨਹੀਂ ਹੋਣਾ ਚਾਹੀਦਾ।
ਸਾਰੇ ਹਾਂ।
ਪੈਸੇ ਲਾ ਕੇ ਪੈਸੇ ਲੱਗੇ ਦੁੱਖ ਨਹੀਂ ਹੋਣਾ ਚਾਹੀਦਾ। ਇਹ ਉਹ ਕੱਪੜਾ ਬ੍ਰਾਂਡਡ ਕੁਆਲਿਟੀ ਹਾਰਾ ਬ੍ਰਾਂਡ ਸਭ ਨਾਲ ਸਿਰੇ ਦਾ ਬ੍ਰਾਂਡ ਹੈ ਰਾਮ ਟੈਕਸ ਦਾ ਭਾਜੀ।
ਬਿਲਕੁਲ ਜੀ ਬਿਲਕੁਲ ਤੇ ਡੇਲੀ ਅਪਡੇਟ ਲਈ ਨਵੀਂ ਵੈਰਾਈਟੀ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ
ਇੱਕ ਇੱਕ ਗੱਲ ਤੂੰ ਭੈਣਾਂ ਨੂੰ ਹੋਰ ਕਹਿਣਾ ਸੀਗਾ ਸ਼ੇਰ ਲੈ ਕੇ ਕਹਿ ਦੇ ਹੱਥ ਜੋੜ ਕੇ ਬੇਨਤੀ ਕਰਦੇ।
ਹਾਂਜੀ ਹਾਂਜੀ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਵੀਰੇ YouTube channel gothi worldwide 2546 ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਦੇਖੋ ਹਰ ਰੋਜ਼।
ਇੱਕ ਗੱਲ ਤੂੰ ਹੋਰ ਕਹਿ ਰਿਹਾ ਸੀ ਐਤਵਾਰ ਤੋਂ ਅਗਲਾ ਵਾਰ ਕਿਹੜਾ ਹੁੰਦਾ ਹੈ?
ਹਾਂਜੀ ਸੋਮਵਾਰ ਨੂੰ ਹੁੰਦੀ ਹੈ ਛੁੱਟੀ ਮੰਗਲਵਾਰ ਤੋਂ ਲੈ ਕੇ ਐਤਵਾਰ ਤੱਕ ਫੁੱਲ ਟਾਈਮ ਓਪਨ
ਸਹੀ ਗੱਲ ਹੈ ਜੀ ਸੋਮਵਾਰ ਦੀ ਹੁੰਦੀ ਹੈ ਛੁੱਟੀ ਕਿ ਨਵੀਂ ਵੈਰਾਈਟੀ ਲੈਣੀ ਹੈ ਤਾਂ ਗੋਟੀ ਵਾਲਿਆਂ ਦੇ ਜਲਦ ਤੋਂ ਜਲਦ ਆਓ ਰੇਟ ਅੱਧੇ ਲੈਣੇ ਆ ਤਾਂ ਗੋਟੀ ਵਾਲਿਆਂ ਦੇ ਜਲਦ ਤੋਂ ਜਲਦ ਆਓ।
ਚੱਲ।